ਇਹ ਕਿਰਪਾ ਦੀ ਗੱਲ ਹੈ, ਇਹ ਵੀ ਗੱਲ ਹੈ, ਅਰਦਾਸ ਕਰਨੀ ਚਾਹੀਦੀ। ਅਰਦਾਸ ਕਰੋ, ਹੌਲੀ ਹੌਲੀ ਕਿਰਪਾ ਹੋ ਜਾਏਗੀ। ਪਰ ਜੇ ਮਨ ਨੀਅਤ ਸਾਫ਼ ਹੋਵੇ, ਨੀਅਤ ਪਤਾ ਕਿਹਨੂੰ ਕਹਿੰਦੇ ਨੇ? ਨੀਅਤ ਕਹਿੰਦੇ ਨੇ ਵੀ ਸਾਡੇ ਤੋਂ ਅੱਜ ਹੋ ਨਹੀਂ ਸਕਦਾ, ਅੰਮ੍ਰਿਤ ਛਕਿਆ ਨਹੀਂ ਜਾ ਸਕਦਾ। ਉਹਦਾ ਵੀ ਜ਼ਿਕਰ ਕਰੋ, ਉਹਦਾ ਵਰਣਨ ਕਰੋ, ਉਹ ਕੀ ਹੈ? ਉਹਦਾ ਵਰਣਨ ਕਰੀਏ ਤੇ ਸਾਨੂੰ ਤਾਂ ਨਹੀਂ ਚੰਗਾ ਲੱਗਦਾ, ਫਿਰ ਸਾਡੇ ਤੇ ਗੱਲ ਆਉਣੀ ਹੈ ਵੀ ਉਹ ਸਵੇਰੇ ਉੱਠਦੇ ਸੀ, ਸਾਨੂੰ ਵੀ ਸਵੇਰੇ ਉੱਠਣਾ ਪੈਣਾ। ਉਹ ਨਿਤਨੇਮ ਕਰਦੇ ਸੀ, ਸਾਨੂੰ ਵੀ ਕਰਨਾ ਪੈਣਾ। ਹੁਣ ਨਿਤਨੇਮ ਸਵੇਰੇ ਰੇਡੀਓ ਲਾ ਦਿੰਦੇ ਸਪੀਕਰ ਦੇ ਅੱਗੇ, ਉਹ ਕਈ ਵਾਰੀ ਸੌਂ ਵੀ ਜਾਂਦੇ ਨੇ, ਖਬਰਾਂ ਵੀ ਉੱਥੇ ਚੱਲੀ ਜਾਂਦੀਆਂ ਨੇ। ਇਦਾਂ ਦਾ ਢਿੱਲਾਪਣ ਸਾਡੇ ਵਿੱਚ ਕਿਉਂ ਆਇਆ ਹੈ? ਮਹਾਰਾਜ ਨੇ, ਮੈਂ ਸ਼ੁਰੂ ਵਿੱਚ ਬੇਨਤੀ ਕੀਤੀ ਸੀ, ਦੋ ਚੀਜ਼ਾਂ ਦਿੱਤੀਆਂ ਨੇ। ਇੱਕ ਸਿੱਖਿਆ ਸਿੱਖੀ ਦੀ ਗੁਰਬਾਣੀ ਦੇ ਵਿੱਚ ਸਿੱਖਿਆ ਸੁਣੀ ਹੈ, ਗੁਰੂ ਦੀ ਸਿੱਖੀ ਦੀ ਸਿੱਖਿਆ ਸੁਣੀ ਹੈ ਤੇ ਗੁਰੂ ਦੀ ਕਿਰਪਾ ਮਿਲੇਗੀ, ਨਹੀਂ ਤੇ ਫਿਰ ਅੱਗੇ ਉਦਾਹਰਨਾਂ ਦਿੰਦੇ ਨੇ, ਉਹ ਸਾਡੇ ਤੇ ਢੁਕਣੀਆਂ ਨੇ। ਕੋਹਲੂ ਚਰਖਾ ਚੱਕੀ ਚੱਕ, ਉਹ ਕਰਦੇ ਨੇ, ਬਸ ਆਹ ਕੰਮ ਰਹਿ ਗਿਆ ਸਾਡਾ। ਕਦੀ ਨਿਤਨੇਮ ਵੀ ਮੰਗਿਆ ਗੁਰੂ ਗ੍ਰੰਥ ਸਾਹਿਬ ਜੀ ਕੋਲ? ਅੱਧਾ ਸਿੱਖ ਸੰਸਾਰ ਮੰਗੇ ਤੇ ਅੱਧਾ ਨਾਮ ਮੰਗੇ, ਕਦੀ ਨਾਮ ਮੰਗਿਆ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੋਂ ਵੀ ਸਿੱਖੀ ਦਾ ਦੇ ਦਿਓ? ਉਹ ਗੱਲ ਪੱਕੀ ਹੈ, ਜੇ ਮੰਗ ਲਿਆ ਤੇ ਗੁਰੂ ਨੇ ਦੇ ਦੇਣਾ ਧੱਕੇ ਨਾਲ।
ਪੁੱਤ ਨਾ ਮਾਵਾਂ ਨੂੰ ਪੁੱਤ ਮਿਲਦੇ,
ਮਾਵਾਂ ਨੂੰ ਪੁੱਤ ਮਿਲਦੇ।
ਮਿਹਰਾਂ ਦੀ ਨਜ਼ਰ ਕਰੇ, ਮਿਹਰਾਂ ਦੀ ਨਜ਼ਰ ਕਰੇ,
ਮਿਹਰਾਂ ਦੀ ਨਜ਼ਰ ਕਰੇ, ਵੇਖੇ ਕਲਰਾਂ ਵਿੱਚ ਫੁੱਲ ਖਿਲਦੇ।
ਮਿਹਰਾਂ ਦੀ ਨਜ਼ਰ ਕਰੇ, ਵੇਖੇ ਕਲਰਾਂ ਵਿੱਚ ਫੁੱਲ ਖਿਲਦੇ।
ਮਿਹਰਾਂ ਦੀ ਨਜ਼ਰ ਕਰੇ, ਵੇਖੇ ਕਲਰਾਂ ਵਿੱਚ ਫੁੱਲ ਖਿਲਦੇ।
ਕਰ ਨਜ਼ਰ ਸਵੱਲੀ ਨੂੰ,
ਕਰ ਨਜ਼ਰ ਸਵੱਲੀ ਨੂੰ, ਬਖਸ਼ੀਂ ਬਲ ਮਿਹਰਾਂ ਦਿਆ ਸਾਈਆਂ। ਕਰੋ ਕਿਰਪਾ ਸਤਿਗੁਰ ਜੀ, ਤੇਰੇ ਦਰ ਤੇ ਸੰਗਤਾਂ ਆਈਆਂ। ਕਰੋ ਕਿਰਪਾ ਸਤਿਗੁਰ ਜੀ, ਦਾਸਾਂ ਆਣ ਹਾਜ਼ਰੀਆਂ ਲਾਈਆਂ।
ਝੋਲੀ ਖੁਸ਼ੀਆਂ ਦੇ ਨਾਲ ਭਰ ਦੇ।
ਬਿਰਕਤ ਦੀ ਅਰਜ਼ ਕਰੇ, ਝੋਲੀ ਖੁਸ਼ੀਆਂ ਦੇ ਨਾਲ ਭਰ ਦੇ।
ਸੱਚ ਬਾਣੀ ਪਾਰਸ ਹੈ, ਖੋਟੇ ਜੀਵ ਨੂੰ ਖਰਿਆਂ ਕਰ ਦੇ।
ਸੱਚ ਬਾਣੀ ਪਾਰਸ ਹੈ।
ਬੰਦਗੀ ਦਾ ਸਮਾਂ ਹੁੰਦਾ ਜਾ ਰਿਹਾ ਹੈ। ਜਿਵੇਂ ਘੜੇ ਦਾ ਪਾਣੀ ਤਰੇੜ ਆਈ ਹੋਵੇ, ਤਾਂ ਫਿਰ ਹੁੰਦਾ ਹੀ ਹੈ ਸਮਾਜ ਦੇ ਵਿੱਚ। ਪਰ ਸੱਚਾਈ ਇਹਦੇ ਵਿੱਚ ਹੋਰ ਗੁਰੂ ਸਾਹਿਬ ਕਹਿੰਦੇ ਹੋਰ ਹੈ। ਉਹ ਕਹਿੰਦੇ ਨੇ ਵੀ ਲੀਡਰ ਤੇ ਆਪ ਚੱਲਣਾ ਹੁਣ 11 ਤੇ ਹੋ ਗਏ ਤੇ ਜੇ ਸਵਾਸ ਕਿੰਨੇ ਕੁ ਪਏ ਨੇ, ਉਹ ਸਾਨੂੰ ਪਤਾ ਵੀ ਨਹੀਂ। ਇਹ ਪਤਾ ਲੱਗ ਗਿਆ। ਫੂਟੈ ਘਟ ਜਿਉ ਪਾਣੀ, ਫੂਟੈ ਘਟ ਜਿਉ ਪਾਣੀ, ਫੂਟੈ ਘਟ ਜਿਉ। ਚੇਤ ਨਾ ਹੈ ਤੋ ਚੇਤ ਲੈ, ਚੇਤ। ਖਾਲਸਾ ਪੰਥ ਹੈ, ਖਾਲਸਾ ਪੰਥ ਹੈ ਤੇ ਖਾਲਸਾ ਗੁਰੂ ਹੈ, ਪੰਥ ਗੁਰੂ ਹੈ। ਤੇ ਗੁਰੂ ਨੇ ਜੋਤ ਦਾ ਰੂਪ ਧਾਰਨ ਕਰ ਲਿਆ ਹੈ। ਆਪਣੇ ਨੂੰ ਥੋੜ੍ਹਾ ਜਿਹਾ ਵੀ ਘੱਟ ਨਹੀਂ ਕਰਨਾ। ਜਿਵੇਂ ਦਾ ਮੈਂ ਹਾਂ, ਉਵੇਂ ਦਾ ਤੂੰ ਬਣ। ਕਲਗੀਧਰ ਪਾਤਸ਼ਾਹ ਮਹਾਰਾਜ ਪਾਤਸ਼ਾਹ, ਜਿਉ ਪਾਣੀ ਸੰਗ ਪਾਣੀ ਨਾਨਕ ਲੀਨ ਭਇਓ, ਜਿਉ ਪਾਣੀ ਸੰਗ ਪਾਣੀ ਨਾਨਕ ਲੀਨ ਭਇਓ। ਜਿਉ ਪਾਣੀ। ਗੁਰ ਕਿਰਪਾ ਜੇ ਨਰ ਕੋ ਕੀਨੀ, ਗੁਰ ਕਿਰਪਾ ਜੇ ਨਰ ਕੋ ਕੀਨੀ।
ਫੋਟੋ ਲਵਾਉਣ ਗਿਆ ਸੀ ਬੰਦਾ। ਫੋਟੋ ਲਵਾਉਣ ਗਿਆ ਸੀ।
ਗੁਰ ਕਿਰਪਾ ਜੇ ਨਰ ਕੋ ਕੀਨੀ, ਗੁਰ
ਆਇਓ।